ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ sharan boha। ਤੇ ਜਿਹੜੇ ਜਿਹੜੇ ਬੱਚਿਆਂ ਨੇ ਪਰਸੈਸ ਸਰਵਰ ਦੀਆਂ ਪੋਸਟਾਂ ਭਰੀਆਂ ਸੀ, ਲੋਕ ਅਦਾਲਤ ਦੀਆਂ ਬਾਈ ਸਰਵਰ ਦੀਆਂ ਪੋਸਟਾਂ ਸੀਆਂ, ਸੋ ਉਹਨਾਂ ਦਾ ਐਗਜ਼ਾਮ ਡੇਟ ਆ ਚੁੱਕੀ ਹੈ ਜੀ। ਤੇ ਪੰਜਾਬੀ ਭਾਸ਼ਾ ਦੇ ਵਿੱਚ ਪ੍ਰੀਖਿਆ ਹੋਊਗੀ ਤੇ ਐਤਵਾਰ ਵਾਲੇ ਦਿਨ ਦੂਜੇ ਮਹੀਨੇ ਦੀ ਇੱਕ ਤਰੀਕ ਨੂੰ ਇਹ ਪ੍ਰੀਖਿਆ ਲਈ ਜਾਊਗੀ। ਤੇ ਇਹਨਾਂ ਦੇ ਰੋਲ ਨੰਬਰ ਇੱਕ ਦੋ ਦਿਨ ਪਹਿਲਾਂ ਐਡਮਿਟ ਕਾਰਡ ਆ ਜਾਣਗੇ ਤੇ ਤੁਸੀਂ ਕਢਵਾ ਸਕਦੇ ਹੋ। ਆਪਾਂ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਪਿਛਲੇ ਸਾਲ ਇਹਨਾਂ ਦਾ ਪੇਪਰ ਹੋਇਆ ਸੀ, ਆਪਾਂ ਉਹ ਪੇਪਰ ਰਿਵਾਈਜ਼ ਕਰਵਾ ਦਾਂਗੇ। ਪਹਿਲਾਂ ਵੀ ਇੱਕ ਵੀਡੀਓ ਪਾਈ ਹੋਈ ਸੀਗੀ, ਸੋ ਤੁਸੀਂ ਦੇਖ ਸਕਦੇ ਹੋ, ਮੈਂ ਲਿੰਕ ਦੇ ਦੂੰਗਾ ਥੱਲੇ। ਤੇ ਇੱਕ ਆਪਾਂ ਪੰਜਾਬੀ ਦੀ ਇੱਕ ਵੀਡੀਓ ਹੋਰ ਵੀ ਅਪਲੋਡ ਕਰਾਂਗੇ ਇੱਕ ਦੋ ਦਿਨਾਂ ਦੇ ਵਿੱਚ, ਬਸ ਲਗਭਗ ਮੈਂ ਤਿਆਰ ਕਰੀ ਹੀ ਜਾਂਦਾ। ਸੋ ਜਿਹੜੇ ਜਿਹੜੇ ਨਾਲ ਜਿਹੜੇ ਜਿਹੜੇ ਬੱਚੇ ਚੈਨਲ ਦੇ ਨਾਲ ਜੁੜਦੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਸੋ ਤਾਂ ਜੋ ਜਿਹੜੇ ਜਿਹੜੇ ਬੱਚਿਆਂ ਨੇ ਪਰਸੈਸ ਸਰਵਰ ਦੀ ਪੋਸਟ ਭਰੀ ਹੋਈ ਹੈ, ਆਪਾਂ ਉਹਨਾਂ ਨੂੰ ਸਾਰਾ ਦੱਸ ਦਈਏ ਵੀ ਆਹ ਆਹ ਸਿਲੇਬਸ ਆਊਗਾ। ਤੇ ਇੱਕ ਆਪਾਂ ਅਲੱਗ ਉਹਨਾਂ ਦੀ ਸਪੈਸ਼ਲ ਵੀਡੀਓ ਬਣਾ ਦੇਣੀ ਹੈਗੀ, ਸ਼ਾਇਦ ਉਹ ਤੁਹਾਨੂੰ ਸ਼ਾਮ ਨੂੰ ਮਿਲ ਜੇ ਜਾਂ ਕੱਲ੍ਹ ਤੱਕ ਮਿਲ ਜੇ। ਸੋ ਜਿਹੜੇ ਜਿਹੜੇ ਚੈਨਲ ਦੇ ਨਾਲ ਜੁੜਦੇ ਨੇ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਸੋ ਸਾਰਿਆਂ ਦਾ ਧੰਨਵਾਦ।